ਸਤਿ ਸ੍ਰੀ ਅਕਾਲ ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਸੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਆਪਾਂ ਲੈ ਕੇ ਆਏ New Holland ਸੱਤੀ ਤੀਹ ਤੇ ਬਾਈ ਨਾਲ ਗੱਲ ਕਰਾਂਗੇ। ਤੇ ਬਾਕੀ ਰੇਟ ਲਿਖਿਆ ਬਾਈ ਨੇ, ਦਸ ਮਾਡਲ ਆ, ਫੁੱਲ ਟਾਪ, ਤੇ ਰੇਟ ਲਿਖਿਆਗਾ ਚਾਰ ਲੱਖ ਪਚਵੰਜਾ ਹਜ਼ਾਰ ਰੁਪਿਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਤੇ ਟਾਇਰ ਤੁਹਾਡੇ ਸਾਹਮਣੇ ਆ ਭਰਾਵੋ, ਤੇ ਮੂਹਰਲੇ ਟਾਇਰ ਦੇਖ ਲਓ, ਤੇ ਪੀ ਬੀ ਗਿਆਰਾਂ ਨੰਬਰ ਆ, ਪੰਜਾਬ ਨੰਬਰ ਹੈ। ਤੇ ਬਾਕੀ ਬਾਈ ਨਾਲ ਗੱਲ ਕਰਾਂਗੇ, ਬਾਈ ਦਾ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ। ਬਾਈ, ਕਿਹੜਾ ਪਿੰਡ ਆਪਣਾ?
ਸ਼ੇਰਗੜ੍ਹ ਜੀ।
ਸ਼ੇਰਗੜ੍ਹ ਪਿੰਡ ਹੈ। ਤੇ ਬਾਈ, ਕਿਵੇਂ ਆ ਟਰੈਕਟਰ ਇਹ ਆਪਣਾ?
ਟਰੈਕਟਰ ਓਕੇ ਆ ਵੀਰੇ, ਦਸ ਮਾਡਲ ਆ, ਟੌਪ ਮਾਡਲ ਆ।
ਕਿੰਨੇ ਕ ਟਾਇਰ ਕਿੰਨੇ ਕਹਦੇ ਇਸ ਵਕਤ?
ਟਾਇਰ ਮਗਰਲੇ ਸੱਤਰ ਪੈਸੇ ਆ, ਮੂਹਰਲੇ ਅੱਧੇ ਕਾ।
ਮੂਹਰਲੇ ਅੱਧੇ ਟਾਇਰ ਆ ਬਾਈ ਕਹਿੰਦਾ, ਮਗਰਲੇ ਸੱਤਰ ਪੈਸੇ ਆ, ਤੇ ਦਸ ਮਾਡਲ ਟਰੈਕਟਰ ਹੈ। ਕੀ ਰੇਟ ਆ ਬਾਈ, ਕੀ ਮੁੱਲ ਬਾੜੀ ਇਹਦਾ?
ਚਾਰ ਪਚਵੰਜਾ ਮੰਗਦੇ ਆ ਵੀਰੇ, ਮੌਕੇ ਤੇ ਲੈਸ ਕਰ ਦਿਆਂਗੇ।
ਅੱਛਾ, ਮਾਣ ਤਾਣ ਹੋ ਜੂ ਬਾਈ?
ਹਾਂ।
ਗੇਅਰ ਗੂਰ ਦਾ, ਇੰਜਣ ਉਂਜਣ ਦਾ ਕਿਵੇਂ ਆ ਬਾਈ?
ਓਕੇ ਆ।
ਓਕੇ ਹੈਗਾ।
ਹਾਂ।
ਤੇ ਆਪਣੀ ਕਾਪੀ ਕਿਵੇਂ ਪਹਿਲਾਂ ਹੀ ਉਹ ਹੈਗਾ?
ਫਸਟ ਓਨਰ ਆ।
ਫਸਟ ਓਨਰ ਆ ਬਾਈ।
ਹਾਂ।
ਤੇ ਫਸਟ ਓਨਰ ਟਰੈਕਟਰ ਆ ਭਰਾਵੋ, ਬਹੁਤ ਸੋਹਣਾ ਟਰੈਕਟਰ ਆ, ਤੁਸੀਂ ਦੇਖ ਲਓ। ਤੇ ਹਾਲਤ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ, ਬਹੁਤ ਸੋਹਣਾ ਟਾਇ- ਟਰੈਕਟਰ ਤੁਹਾਡੇ ਸਾਹਮਣੇ ਆ ਭਰਾਵੋ, ਆ ਦੇਖ ਸਕਦੇ ਹੋ। ਜੇਕਰ ਤੁਸੀਂ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਆਪਣਾ ਨੰਬਰ ਕਿੰਨਾ ਹੈਗਾ?
ਉਨਾਨਵੇਂ ਛੇ ਅਠਾਸੀ ਸੰਤਾਲੀ ਅੱਠ ਤੇਰਾਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਉਨਾਨਵੇਂ ਛੇ ਅਠਾਸੀ ਸੰਤਾਲੀ ਅੱਠ ਤੇਰਾਂ।
ਬਾਈ ਦਾ ਨੰਬਰ ਆ, ਜੇਕਰ ਭਰਾਵੋ ਤੁਸੀਂ ਟਰੈਕਟਰ ਲੈਣਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਔਰ ਅਗਲਾ ਟਰੈਕਟਰ ਆਪਾਂ ਦਿਖਾਉਣੇ ਆ, ਉਹ ਵੀ New Holland ਹੈਗਾ ਸੱਤੀ ਤੀਹ, ਉਹ ਵੀ ਤੁਹਾਨੂੰ ਦਿਖਾਉਣੇ ਆ ਭਰਾਵੋ। ਆਹ ਟਾਇਰ ਟੂਰ ਦੇਖ ਲਓ ਤੁਸੀਂ, ਰੰਗ ਰੁੰਗ ਪੂਰਾ ਓਕੇ ਆ ਬਾਈ, ਰੀਜਨਲ ਰੰਗ ਆ, ਸਾਰਾ ਓਕੇ ਹੈਗਾ। ਤੇ ਇਹਦੀ ਵੀ ਗੱਲ ਕਰਾਵਾਂਗੇ ਬਾਈ, ਇਧਰਲੀ ਸਾਈਡ ਆ ਜਾਓ।
ਬੀਕੇ ਦੀ ਤੇ ਬੀਕੇਟੀ ਦੇ ਟਾਇਰ।
ਬੀਕੇਟੀ ਦੇ ਟਾਇਰ ਆ ਬਾਈ ਕਹਿੰਦਾ, ਬਾਕੀ ਬਾਈ ਤੋਂ ਜਾਣਕਾਰੀ ਲਵਾਂਗੇ। ਬਾਈ, ਕੀ ਰੇਟ ਆ, ਕਿਹੜਾ ਮਾਡਲ ਹੈ?
ਮਾਡਲ ਹੈ ਬਾਈ ਜੀ ਦੋ ਹਜ਼ਾਰ ਨੌਂ।
ਦੋ ਹਜ਼ਾਰ ਨੌਂ ਮਾਡਲ ਆ, ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ ਬਾਈ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ, ਮੌਕੇ ਤੇ ਮਾਣ ਤਾਣ ਹੋ ਜੂ ਬਾਈ?
ਹਾਂਜੀ, ਹੋ ਜੂਗਾ ਜੀ।
ਸਾਰਾ ਓਰੀਜਨਲ ਆ ਬਾਈ?
ਸਾਰਾ ਰੀਜਨਲ ਹੈ ਜੀ।
ਤੇ
ਜੀ ਕੰਮ ਇਹਦੇ ਇੰਜਣ ਦੀ ਚਾਬੀ ਵੀ ਨਹੀਂ ਲੱਗੀ।
ਅੱਛਾ।
ਹਾਂਜੀ।
ਠੀਕ ਆ, ਬਾਈ ਕਹਿੰਦਾ ਟਰੈਕਟਰ ਆ ਜਿਹੜਾ ਸਾਰਾ ਓਰੀਜਨਲ ਹੈ।
ਫਸਟ ਓਨਰ ਹੈ।
ਫਸਟ ਓਨਰ ਆ ਬਾਈ।
ਮੁਕਤਸਰ ਨੰਬਰ ਹੈ।
ਮੁਕਤਸਰ ਦਾ ਨੰਬਰ ਆ ਬਾਈ, ਜੇ ਕਿਸੇ ਨੇ ਲੈਣਾ ਹੋਵੇ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਹਾਲਤ ਆ ਜਿਹੜੀ ਬਹੁਤ ਸੋਹਣੀ ਆ, ਸਾਫ਼ ਟਰੈਕਟਰ ਆ, ਬਿਲਕੁਲ ਐ ਨਵਿਆਂ ਵਰਗਾ ਹੀ ਪਿਆ ਭਰਾਵੋ। ਇੰਜਣ ਗੇਅਰ ਦਾ ਕਿਵੇਂ ਆ ਬਾਈ?
ਓਕੇ ਹੈ ਜੀ।
ਅੱਛਾ, ਲਿਫਟ ਲੁਫਟ ਦਾ ਜਮਾ ਸਹੀ ਆ ਬਾਈ? ਕਾਪੀ?
ਹਾਂਜੀ, ਓਕੇ ਕਾਪੀ ਕੈਸ਼।
ਸਾਰੇ ਪਾਸੇ ਓਕੇ ਆ ਬਾਈ ਕਹਿੰਦਾ। ਤੇ ਬਾਈ, ਕਿਹੜਾ ਪਿੰਡ ਆਪਣਾ?
ਕੋਟ ਬਖਤੂ ਪਿੰਡ ਹੈ ਜੀ।
ਕੋਟ ਬਖਤੂ ਬਾਈ ਦਾ ਪਿੰਡ ਆ। ਤੇ ਬਾਈ ਆਪਣਾ ਨੰਬਰ ਬੋਲ ਦਿਓ, ਮਾੜਾ ਉੱਚੀ ਬੋਲਿਓ ਬਾਈ।
ਅਠਾਨਵੇਂ ਪੰਜ ਇਕਵੰਜਾ ਬਹੱਤਰ ਨੌਂ ਪਚਾਨਵੇਂ।
ਦੁਬਾਰੇ ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਪੰਜ ਇਕਵੰਜਾ ਬਹੱਤਰ ਨੌਂ ਪਚਾਨਵੇਂ।
ਇਹ ਬਾਈ ਦਾ ਨੰਬਰ ਆ, ਜੇਕਰ ਕਿਸੇ ਨੇ ਭਰਾਵੋ New Holland ਸੱਤੀ ਤੀਹ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ ਸਾਰਾ, ਤੇ ਜਮਾ ਓਕੇ ਆ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਚਾਹੇ ਘਰੋਂ ਆ ਕੇ ਲੈ ਜਾਓ ਬਾਹ ਕੇ।
ਕੰਪਨੀ ਡਿਸਟ੍ਰੀਬਿਊਟਰ।
ਕੰਪਨੀ ਦਾ ਡਿਸਟ੍ਰੀਬਿਊਟਰ ਹੈ। ਤੇ ਬਾਈ ਓਕੇ ਆ ਸਾਰੇ ਪਾਸੇ, ਟਾਇਰ ਟੂਰ ਤੁਸੀਂ ਦੇਖ ਰਹੇ ਹੋ। ਲਿੰਕ ਵਾਲੀ ਸਾਈਡ ਦੇਖੋ ਬਾਈ, ਓਕੇ ਆ ਜਮਾ ਐਨ, ਬਹੁਤ ਸਾਫ਼ ਪਿਆ ਟਰੈਕਟਰ, ਸਮਾਈ ਦੇ ਵਿੱਚ ਆ ਭਰਾਵੋ ਟਰੈਕਟਰ। ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਬਾਈ ਦਾ ਨੰਬਰ ਹੈ ਜਿਹੜਾ ਵੀਡੀਓ 'ਚ ਪਾਤਾ ਹੈ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਆ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ।